ਆਰਸੀ ਵੀ ਇੰਪਰੂਵ ਨਹੀਂ ਹੋਈ ਤੇ ਮੈਂ ਪਰੇਸ਼ਾਨ ਹੋ ਕੇ ਲਗਾਤਾਰ ਪਿਛਲੇ ਇੱਕ ਸਾਲ ਤੋਂ ਗੇੜੇ ਮਾਰ ਰਿਹਾ। ਫਾਈਲ ਜਮ੍ਹਾਂ ਕਰਾ ਕੇ ਗਿਆ ਤੇ ਫਿਰ ਮੇਰੇ ਸਾਹਮਣੇ ਹੀ ਕੰਪਿਊਟਰ ਤੇ ਇਹਨਾਂ ਨੇ ਜੋ ਚੈੱਕ ਕੀਤਾ ਕਿ ਆਪ ਦੇ ਡਾਕੂਮੈਂਟ ਜੋ ਸਕੈਨ ਹੁੰਦੇ ਨੇ, ਉਹ ਉਲਟ ਪੁਲਟ ਸਕੈਨ ਹੋ ਗਏ ਨੇ।
ਮੈਂ ਚਾਰ ਮਹੀਨੇ ਬਾਅਦ ਆਇਆ, ਜਵਾਬ ਦਿੱਤਾ ਗਿਆ ਕਿ ਆਪ ਦੀ ਫਾਈਲ ਗੁੰਮ ਹੋ ਗਈ ਹੈ, ਜੋ ਕਿ ਦੁਬਾਰਾ ਤੋਂ ਫਾਈਲ ਤਿਆਰ ਕਰਾ।
ਮੈਂ ਤੁਹਾਡਾ ਆਪਣਾ ਚਮਕੌਰ ਸਿੰਘ, ਦੇਸ਼ ਦੁਨੀਆ ਤੋਂ। ਅਸੀਂ ਖੜੇ ਹਾਂ ਫਿਰੋਜ਼ਪੁਰ ਦੇ ਆਰਟੀਓ ਆਫਿਸ, ਜੋ ਕਿ ਸ਼ੁਰੂ ਤੋਂ ਲੈ ਕੇ ਹੀ ਬਹੁਤ ਸੁਰਖੀਆਂ ਦੇ ਵਿੱਚ ਰਿਹਾ ਹੈ, ਜਿਸ ਦੇ ਕਾ- ਕੰਮਕਾਰ ਦੇ ਇੰਨੇ ਕੁ ਜ਼ਿਆਦਾ ਬੁਰੇ ਹਾਲਾਤ ਨੇ ਕਿ ਅੱਜ ਸਾਨੂੰ ਇਹੋ ਜਿਹਾ ਇੱਕ ਸ਼ਖਸ ਮਿਲਿਆ ਜੋ ਕਿ ਜਿਸ ਤੋਂ, ਅਹ, ਦੋ ਹਜ਼ਾਰ ਚੌਵੀ ਵਿੱਚ ਜਿਸ ਨੇ ਨਵੀਂ ਗੱਡੀ ਲਿੱਤੀ ਸੀਗੀ, ਜਿਸ ਨੂੰ ਨੰਬਰ ਵੀ ਲਾ ਦਿੱਤਾ ਗਿਆ, ਨੰਬਰ ਪਲੇਟਾਂ ਵੀ ਲਾ ਦਿੱਤੀਆਂ ਗਈਆਂ ਹਨ, ਪਰ ਉਸ ਦੀ ਤਿੰਨ ਵਾਰੀ ਫਾਈਲ ਦਫ਼ਤਰ ਵਿੱਚੋਂ ਗੁੰਮ ਹੋ ਚੁੱਕੀ ਹੈ। ਉਹ ਬਾਰ-ਬਾਰ ਫਾਈਲ ਦਫ਼ਤਰ ਵਿੱਚ ਦੇ ਚੁੱਕਾ ਹੈ, ਏਜੰਸੀਆਂ ਦੁਆਰਾ ਫਾਈਲ ਲੈ ਕੇ ਆਉਂਦਾ ਹੈ, ਫਿਰ ਦਫ਼ਤਰ ਦੇ ਜਾਂਦਾ ਹੈ, ਚਾਰ ਮਹੀਨੇ ਬਾਅਦ ਆਉਂਦਾ, ਚਾਰ ਮਹੀਨੇ ਬਾਅਦ ਇਹੀ ਸੁਣਨ ਨੂੰ ਮਿਲਦਾ ਹੈ ਕਿ ਫਾਈਲ ਤੁਹਾਡੀ ਗੁੰਮ ਹੋ ਚੁੱਕੀ ਹੈ। ਗੱਡੀ ਨੂੰ ਨੰਬਰ ਵੀ ਲੱਗ ਚੁੱਕਾ ਹੈ, ਨੰਬਰ ਪਲੇਟ ਵੀ ਸਰਕਾਰੀ ਲੱਗ ਚੁੱਕੀ ਹੈ ਔਰ ਅੱਜ ਇਹ ਵਾਲਾ ਸ਼ਖਸ ਜੋ ਹੈ, ਜੋ ਕਿ ਇਹ ਅੱਜ ਗੁੱਸੇ ਦੇ ਵਿੱਚ ਇੰਨਾ ਕੁ ਜ਼ਿਆਦਾ ਆਇਆ ਕਿ ਆਪਣੀ ਗੱਡੀ ਔਰ ਡਾਕੂਮੈਂਟ ਦਫ਼ਤਰ ਨੂੰ ਦੇ ਚੁੱਕਿਆ ਹੈ ਔਰ ਡਾਕੂਮੈਂਟ ਦਫ਼ਤਰ ਨੂੰ ਦੇ ਚੁੱਕਿਆ ਹੈ ਕਿ ਇਹ ਤੁਸੀਂ ਇਹੀ ਚਲਾ ਲਓ, ਮੇਰੇ ਤੋਂ ਨਹੀਂ ਚੱਲ ਹੁੰਦੀ।
ਇਸ ਦਫ਼ਤਰ ਦੇ ਹਾਲਾਤ ਮੇਰੇ ਹਿਸਾਬ ਨਾਲ ਤਾਂ ਜੀ ਮੈਨੂੰ ਇੱਕ ਸਾਲ ਤੋਂ ਉੱਪਰ ਹੋ ਗਿਆ ਜੀ ਇਹ ਗੇੜੇ ਮਾਰਦੇ ਨੂੰ, ਪਰ ਮੇਰੇ ਕੋਈ ਆਰਸੀ ਦਾ ਇੰਪਰੂਵ ਨਹੀਂ ਹੋਇਆ। ਉਸ ਹਿਸਾਬ ਨਾਲ ਤਾਂ ਹਾਲਾਤ ਮਾੜੇ ਹੀ ਨੇ।
ਜੋ ਕਿ ਸਰਕਾਰੀ ਨੰਬਰ ਪਲੇਟਾਂ ਵੀ ਲੱਗ ਚੁੱਕੀਆਂ ਨੇ, ਨੰਬਰ ਵੀ ਮਿਲ ਚੁੱਕਾ ਹੈ, ਪਰ ਇਹ ਫਾਈਲ ਦਫ਼ਤਰ ਦੇ ਵਿੱਚ ਤਿੰਨ ਵਾਰੀ ਕਿਵੇਂ ਗੁੰਮ ਹੋ ਗਈ?
ਜੀ, ਮੈਂ ਅਠਾਈ ਫਰਵਰੀ ਦੋ ਹਜ਼ਾਰ ਚੌਵੀ ਤੋਂ ਗੱਡੀ ਜੋਧਪੁਰ ਤੋਂ ਲਈ ਸੀ, ਜੋ ਕਿ ਮੈਂ ਆਪਣੀ ਫਾਈਲ ਤਿਆਰ ਕਰਾ ਕੇ ਫਿਰੋਜ਼ਪੁਰ ਆਰਟੀਓ ਆਫਿਸ ਜਮ੍ਹਾਂ ਕਰਾ ਗਿਆ ਬਾਰਾਂ ਨੰਬਰ ਕਮਰੇ 'ਚ। ਔਰ ਉਸ ਤੋਂ ਬਾਅਦ ਫਿਰ ਮੈਂ ਚਾਰ ਮਹੀਨੇ ਬਾਅਦ ਆਇਆ, ਮੇਰੀ ਆਰਸੀ ਦੀ ਇੰਪਰੂਵਰ ਨਹੀਂ ਹੋਈ, ਆਰਸੀ ਆਨਲਾਈਨ ਨਹੀਂ ਚੜ੍ਹੀ, ਤਾਂ ਮੈਨੂੰ ਇਹ ਜਵਾਬ ਦਿੱਤਾ ਗਿਆ ਕਿ ਆਪ ਦੀ ਫਾਈਲ ਗੁੰਮ ਹੋ ਗਈ ਹੈ, ਜੋ ਕਿ ਦੁਬਾਰਾ ਤੋਂ ਫਾਈਲ ਤਿਆਰ ਕਰਾ ਕੇ ਦਿਓ।
ਤੁਸੀਂ ਦੁਬਾਰਾ ਫਾਈਲ ਦੇ ਗਏ ਕਿ ਤੁਹਾਨੂੰ ਸੁਣਨੇ ਮਿਲਿਆ ਕਿ ਇਸ ਇਹ ਜਿਹੜੇ ਪੇਪਰ ਗਲਤ ਅਪਡੇਟ ਹੋ ਚੁੱਕੇ ਹਨ ਜਾਂ ਅਪ ਸਕੈਨ ਗਲਤ ਹੋ ਚੁੱਕੇ ਹਨ, ਜੋ ਕਿ ਜ਼ਿੰਮੇਵਾਰੀ ਤੁਹਾਨੂੰ ਲੱਗਦਾ ਨਹੀਂ ਦਫ਼ਤਰ ਦੀ ਹੈ?
ਹਾਂਜੀ, ਜੋ ਦੁਬਾਰਾ ਤੋਂ ਮੈਂ ਫਾਈਲ ਜਮ੍ਹਾਂ ਕਰਾ ਕੇ ਗਿਆ ਤੇ ਫਿਰ ਮੇਰੇ ਸਾਹਮਣੇ ਹੀ ਕੰਪਿਊਟਰ ਤੇ ਇਹਨਾਂ ਨੇ ਜੋ ਚੈੱਕ ਕੀਤਾ ਕਿ ਆਪ ਦੇ ਡਾਕੂਮੈਂਟ ਜੋ ਸਕੈਨ ਹੁੰਦੇ ਨੇ, ਉਹ ਉਲਟ ਪੁਲਟ ਸਕੈਨ ਹੋ ਗਏ ਨੇ, ਜਿਸ ਕਾਰਨ ਆਪ ਦੇ ਇੰਪਰੂਵਰ ਰੁਕ ਗਿਆ ਹੈ। ਫਿਰ ਮੈਂ ਕਹਿ ਕੇ ਗਿਆ, ਸਰ, ਤੁਸੀਂ ਜੇ ਗਲਤ ਵੀ ਹੋਏ ਨੇ ਤੇ ਦੁਬਾਰਾ ਮੈਂ ਫਾਈਲ ਦੇ ਕੇ ਜਾ ਰਿਹਾ, ਇਹਨੂੰ ਸਹੀ ਕਰੋ, ਜੋ ਕਿ ਮੈਂ ਆਪਣੀ ਗੱਡੀ ਕੰਮ ਕਾਰ ਤੇ ਲਾ ਸਕਿਆ।
ਤੁਸੀਂ ਅੱਜ ਇਹ ਗੱਲ ਕਹਿ ਰਹੇ ਹੋ ਕਿ ਇਹ ਵਾਲੀ ਗੱਡੀ ਜੋ ਹੈ ਔਰ ਚਾਬੀ, ਕਾਗਜ਼ ਸਾਰੇ ਮੈਂ ਆਰਟੀਏ ਦਫ਼ਤਰ ਨੂੰ ਦੇ ਜਾਣੇ ਹਨ, ਮੇਰੇ ਕੋਲ ਗੱਡੀ ਨਹੀਂ ਚੱਲ ਹੋਣੀ, ਇਹ ਚਲਾ ਲਓ, ਚਲਾ ਲੈਣ। ਤੁਸੀਂ ਇੰਨਾ ਕਿੰਨਾ ਕੁ ਪਰੇਸ਼ਾਨ ਹੋ ਚੁੱਕੇ ਹੋ ਕਿ ਤੁਸੀਂ ਗੱਡੀ ਹੀ ਦਫ਼ਤਰ ਨੂੰ ਦੇ ਚੁੱ- ਦੇਣ ਲ- ਆ ਗਏ ਹੋ ਅੱਜ?
ਸਰ, ਮੈਂ ਇਹ ਪਿਛਲੇ ਇੱਕ ਸਾਲ ਤੋਂ ਉੱਪਰ ਸਮਾਂ ਹੋ ਗਿਆ ਹੈ, ਜੋ ਕਿ ਮੈਂ ਗੱਡੀ ਦੀਆਂ ਕਿਸ਼ਤਾਂ ਵੀ ਭਰ ਰਿਹਾ, ਪਰ ਗੱਡੀ ਦੇ ਆਰਸੀ ਆਰਟੀਓ ਆਫਿਸ 'ਚ ਫੀਸ ਵੀ ਜਮ੍ਹਾਂ ਕਰਾ ਚੁੱਕਿਆ, ਜੋ ਕਿ ਮੇਰੀ ਆਰਸੀ ਵੀ ਇੰਪਰੂਵ ਨਹੀਂ ਹੋਈ ਤੇ ਮੈਂ ਪਰੇਸ਼ਾਨ ਹੋ ਕੇ ਲਗਾਤਾਰ ਪਿਛਲੇ ਇੱਕ ਸਾਲ ਤੋਂ ਗੇੜੇ ਮਾਰ ਰਿਹਾ, ਜਿਸ ਕਾਰਨ ਮੇਰੀ ਆਰਸੀ ਔਰ ਗੱਡੀ ਆਨਲਾਈਨ ਇੰਪਰੂਵਰ ਨਹੀਂ ਹੋਈ, ਜਿਸ ਕਾਰਨ ਮੈਂ ਆਪ ਅ- ਅੱਜ ਆਪਣੀ ਗੱਡੀ ਔਰ ਡਾਕੂਮੈਂਟ ਉਹ ਗੱਡੀ ਦੀ ਚਾਬੀ ਇਹਨਾਂ ਨੂੰ ਦੇ ਕੇ ਜਾ ਰਿਹਾ ਕਿ ਤੁਸੀਂ ਗੱਡੀ ਆਪ ਹੀ ਸੰਭਾਲ ਲਓ।
ਤੁਸੀਂ ਦੇਖ ਰਹੇ ਹੋ ਕਿ ਇਹ ਪਰ- ਇਹ ਆਦਮੀ ਕਿੰਨਾ ਕੁ ਜ਼ਿਆਦਾ ਪਰੇਸ਼ਾਨ ਹੋਏਗਾ ਕਿ ਆਪਣੀ ਦਸ ਬਾਰਾਂ ਲੱਖ ਦੀ ਗੱਡੀ ਦਫ਼ਤਰ ਦੇ ਵਿੱਚ ਛੱਡ ਕੇ ਜਾ ਰਿਹਾ ਹੈ। ਚਲੋ ਦੇਖਦੇ ਹਾਂ ਆਰਟੀਏ ਸਾਹਿਬ ਇਸ ਨਾਲ ਇਸ ਬਾਰੇ ਇਸ ਕੰਮ ਦੀ ਕੀ ਕਾਰਵਾਈ ਕਰਦੇ ਹਨ ਤੇ ਔਰ ਇਸ ਨੂੰ ਵਿਚਾਰੇ ਨੂੰ ਕੀ ਰਿਜ਼ਲਟ ਮਿਲਦਾ ਹੈ। ਆਉਣ ਵਾਲੇ ਸਮੇਂ ਵਿੱਚ ਦੇਖਿਆ ਜਾਊਗਾ। ਤੁਹਾਡਾ ਆਪਣਾ ਚਮਕੌਰ ਸਿੰਘ, ਦੇਸ਼ ਦੁਨੀਆ ਤੋਂ।